ਮੈਂ ਕੇਂਦਰ ਸਰਕਾਰ ਦੀ ਜਿਹੜੀ ਕੋਜੀ ਚਾਲ ਹੈ ਕਿ ਹਰਿਆਣਾ ਨੂੰ 8500 ਕਿਊਬਿਕ ਮੀਟਰ ਪਾਣੀ ਦੇਣਾ ਚਾਹੁੰਦੇ ਆ ਔਰ ਉਹਨਾਂ ਨੇ ਪਾਖੜਾ ਮੈਨੇਜਮੈਂਟ ਬੋਰਡ ਤੇ ਜਿਹੜਾ ਆਪਣਾ ਕੰਟਰੋਲ ਆ ਉਹਦਾ ਮਿਸਯੂਜ਼ ਕੀਤਾ ਉਹਦਾ ਮੈਂ ਪੂਰੀ ਤੋਂ ਪੂਰੀ ਪਰਜੁਰ ਦਿਨ ਨਿੰਦਾ ਕਰਦਾ ਔਰ ਇਹ ਪੰਜਾਬ ਨਾਲ ਪੰਜਾਬ ਦੇ ਕਿਸਾਨਾਂ ਨਾਲ ਪੰਜਾਬ ਦੀ ਆਰਥਿਕਤਾ ਨਾਲ ਪੰਜਾਬ ਦੇ ਲੋਕਾਂ ਨਾਲ ਹਰ ਬੰਦੇ ਨਾਲ ਪੰਜਾਬ ਨਾਲੇ ਇਹ ਕਿ ਇੰਦਰ ਸਰਕਾਰ ਨੇ ਮੋਦੀ ਸਰਕਾਰ ਨੇ ਧੋਖਾ ਕੀਤਾ ਔਰ ਸਾਡੇ ਨਾਲ ਜ਼ਿਆਤੀ ਕੀਤੀ ਹੈ ਮੈਂ ਇਹਦਾ ਪੂਰਜੋਰ ਵਿਰੋਧ ਕਰਦਾ ਔਰ ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹ ਮੋਦੀ ਸਾਹਿਬ ਦੀਆਂ ਇਹ ਭਾਜਪਾ ਦੀਆਂ ਚਾਲਾਂ ਦੇ ਖਿਲਾਫ ਆਪਾਂ ਨੂੰ ਸਾਰੇ ਇਕੱਠਿਆਂ ਹੋ ਕੇ ਲੜਾਈ ਕਰਨੀ ਪਾਉਗੀ ਔਰ ਆਮ ਪਾਰਟੀ ਨੂੰ ਮੈਂ ਇਹ ਕਹਿਣਾ ਚਾਹਣਾ ਕਿ ਤੁਹਾਡੇ ਹਰਿਆਣਾ ਦੇ ਪ੍ਰਧਾਨ ਨੇ ਕੇਜਰੀਵਾਲ ਸਾਹਿਬ ਨੇ ਸਭ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਬਣ ਜੂਗੀ ਅਸੀਂ ਹਰਿਆਣਾ ਨੂੰ ਪਾਣੀ ਦਵਾਂਗੇ ਤੁਸੀਂ ਆਪਣਾ ਜਰਾ ਆਪਣੇ ਚਾਹਦਮਾਰ ਕੇ ਦੇਖੋ ਤੁਸੀਂ ਡਰਾਮਾ ਜ਼ਰੂਰ ਕਰ ਰਹੇ ਹੋ ਪਰ ਤੁਸੀਂ ਅੰਦਰੋਂ ਹਰਿਆਣੇ ਦੇ ਨਾਲ ਹੋ ਔਰ ਤੁਸੀਂ ਕੇਂਦਰ ਸਰਕਾਰ ਨਾਲ